ਵੇਖਾਂ ਆ ਗਈ ਆ ਘਰ, ਕਿਹੜੇ ਵੇਲੇ ਗਈ ਤੇ ਕਿਹੜੇ ਵੇਲੇ ਆ ਗਈ। ਵੇਖਾਂ ਤੇ ਸਹੀ, ਪਤਾ ਤੇ ਲਵਾਂ ਪੇਕਿਆਂ ਤੋਂ ਹੋ ਕੇ ਆਈ ਆ।
ਮੰਮਾ, ਤੁਸੀਂ ਇਕੱਲੇ ਇਕੱਲੇ ਨਾਨੀ ਪਿੰਡ ਚੱਲ ਗਏ, ਮੈਨੂੰ ਵੀ ਲੈ ਕੇ ਚੱਲ ਜਾਂਦੇ।
ਹਾਂਜੀ।
ਦੇ ਨਾਲ ਮੰਮਾ, ਮੇਰੇ ਫਾਈਨਲ ਪੇਪਰ ਆ ਅਤੇ ਹੁਣ ਮੇਰੀ ਤਿਆਰੀ ਵੀ ਕਰਾ ਦਿਓ।
ਹਾਂ ਪੁੱਤ, ਕਰਾ ਦਿੰਨੀ, ਕੋਈ ਨਹੀਂ, ਮੈਨੂੰ ਚਾਹ ਪਾਣੀ ਪੀ ਲੈਣ ਦੇ ਤੇ ਫਿਰ ਮੈਂ ਤੇਰੀ ਤਿਆ- ਤਿਆਰੀ ਚੰਗੀ ਤਰ੍ਹਾਂ ਕਰਾ ਲੈਂਦੀ ਆ, ਠੀਕ ਆ?
ਠੀਕ।
ਤੁਸੀਂ ਹੁਣ ਚ ਨਾ ਆਪਣਾ ਰੀਡ ਕਰ ਲਓ, ਆਹ ਬੈਕ ਐਕਸਰਸਾਈਜ਼ ਹੈ ਨਾ, ਇਹਨੂੰ ਰੀਡ ਕਰੋ, ਫਿਰ ਮੈਂ ਤੁਹਾਡੇ ਕੋਲ ਸੁਣਦੀ ਆ, ਠੀਕ ਆ?
ਠੀਕ ਆ।
ਹਾਂ। ਲੈ ਲਾ, ਲੱਗਦਾ ਬਾਹਰ ਕੋਈ ਆ ਗਿਆ ਈ ਓ। ਦਿਲਪ੍ਰੀਤ, ਤੂੰ ਮੈਨੂੰ ਲੱਗਦਾ ਚਾਚੀ ਆਈ ਹੈ ਬਾਹਰ, ਤੇ ਤੂੰ ਏਦਾਂ ਕਰ, ਜਾਂ ਤਾਂ ਅੰਦਰ ਜਾ ਕੇ ਪੜੀ, ਉਹਦੇ ਸਾਹਮਣੇ ਨਾ ਆਈ ਵੀ, ਉਹਦੀ ਨਜ਼ਰ ਵੀ ਏਦਾਂ ਦੀ ਆ, ਠੀਕ ਆ? ਹਾਂ, ਇੱਕ ਬਰੀਕਿਆ ਲੈਣੀਆਂ ਉਹਨੇ, ਮੈਂ ਵੇਖਾਂ ਸਹੀ। ਅੱਜ ਮੈਂ ਕੱਪੜੇ ਚੇਂਜ ਕਰਕੇ ਹਟੀ ਆ ਤੇ ਇਹ ਇਧਰੋਂ ਆਣ ਕੇ ਤੇ ਬਹਿ ਵੀ ਗਈ ਦਰਾਂ ਦੇ ਵਿੱਚ ਮੇਰਿਆਂ 'ਚ।
ਉਹੋ ਹੀ ਆ।
ਇਹਨੇ ਨਹੀਂ ਹੁਣ ਜਾਨ ਛੱਡਣੀ, ਸੂਹਾਂ ਲੈਣ ਆ ਜਾਂਦੀ ਆ। ਚਾਚੀ ਸਤਿ
ਕੁੜੇ, ਕਿਹੜੇ ਵੇਲੇ ਗਈ ਤੇ ਕਿਹੜੇ ਵੇਲੇ ਆਈ ਤੂੰ?
ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ?
ਵਧੀਆ ਵਧੀਆ।
ਆ ਜਾ ਉੱਤੇ ਹੀ ਕਿ ਇੱਥੇ ਗੱਲਾਂ ਕਰੀ ਜਾਣੀਆਂ ਵਾ। ਚਲੋ। ਬਾਂਹ ਟੁੱਟੀ ਆ ਇਹਦੀ ਤਾਂ ਵੀ ਨਹੀਂ ਹਟਦੀ ਵੀ ਸੂਹਾਂ ਲੈਣੋਂ। ਚਾਚੀ, ਇੱਥੇ ਆ ਜਾ, ਇੱਥੇ ਬੈਠਨੇ ਆ। ਕੀ ਕਰਦੀ ਆਈ ਆ?
ਕੁਛ ਨੀ ਕਰਨਾ ਕੀ ਆ, ਵਿਹਲੀ ਕੰਮ ਧੰਦਾ ਕਰਕੇ ਵਿਹਲੇ ਹੋਏ ਸੀ।
ਅੱਛਾ।
ਮੈਂ ਤੈਨੂੰ ਵੇਖਿਆ ਆਉਂਦੀ ਨੂੰ, ਮੈਂ ਕਿਹਾ ਚੱਲ ਵੇਖ ਕੇ ਆਵਾਂ।
ਬਾਂਹ ਦਾ ਹੁਣ ਫਰਕ ਪਿਆ ਕਿ ਨਹੀਂ?
ਹਾਂ, ਨਹੀਂ ਫਰਕ ਵਾ ਅੱਗੇ ਨਾਲੋਂ, ਹੁਣ ਤਾਂ ਠੀਕ ਵਾ।
ਅੱਛਾ, ਕਿੱਥੋਂ ਬਣਾਈ ਸੀ?
ਮੈਂ ਤਾਂ ਗੁਰਦਾਸਪੁਰੋਂ ਬਣਾਈ ਆ।
ਠੀਕ ਆ, ਹੁਣ ਦਵਾਈ ਦਵਾਈ ਚੱਲਣ ਡਈ ਆ ਨਾ?
ਹੂੰ। ਹਾਂ, ਦਵਾਈ ਚੱਲਣ ਡਈ ਆ।
ਅੱਛਾ, ਤੇ ਉੱਧਰ ਡਾਕਟਰ ਕਹਿਣ ਡਿਆ ਵੀ ਛੇਤੀ ਫਰਕ ਪੈ ਜਾਏਗਾ?
ਕਹਿੰਦੇ ਲੱਗਣੇ ਦਸ ਪੰਦਰਾਂ ਦਿਨ ਹੋਰ ਹੋ ਜੂ ਠੀਕ।
ਠੀਕ ਆ, ਲੈ ਬਹਿ ਜਾਓ ਤੁਸੀਂ, ਮੈਂ ਪਾਣੀ ਲੈ ਆਵਾਂ।
ਹੂੰ। ਏਦਾਂ ਕਰਦੀ ਆ, ਮਗਰੇ ਚੱਲਦੀ ਆ, ਅੰਦਰ ਦਾ ਮਾਹੌਲ ਚਾਲ ਤੇ ਵੇਖਾਂ ਕੀ ਆ।
ਲੈ, ਬਾਹਰੇ ਬਿਠਾਲ ਕੇ ਆਈ ਸੀ ਤੇ ਮਗਰ ਹੀ ਆ ਗਈ ਆ, ਸੂਹਾਂ ਹੀ ਲੈਂਦੀ ਰਹਿੰਦੀ ਆ ਵੀ ਕੀ ਲਿਆਂਦਾ ਤੇ ਕੀ ਨਹੀਂ ਲਿਆਂਦਾ। ਇਹ ਇਹ ਬੁੱਢੀ ਦਾ ਕੋਈ ਹਾਲ ਨਹੀਂ ਆ।
ਆ ਲਓ ਪਾਣੀ ਚਾਚੀ। ਬਾਹਰ ਗਰਮੀ ਲੱਗਣ ਡੈ ਪਈ ਸੀ?
ਗਰਮੀ ਤੈਨੂੰ ਪਤਾ ਤੁਰੇ ਤੁਰੇ ਆਉਂਦਾ ਗਰਮੀ ਲੱਗਣ ਡਿਆ ਵੀ, ਧੁੱਪ ਬੜੀ ਲੱਗੀ ਆ।
ਆਹੋ, ਇਹ ਤੇ ਗੱਲ ਹੈਗੀ ਆ, ਬਹਿ ਜਾ।
ਉੱਥੇ ਸੇਕ ਵੱਜਣ ਡਿਆ ਸਾਹਮਣੇ। ਹੋਰ ਸੁਣਾ ਕਵਲ, ਪੇਕੇ ਸਭ ਠੀਕ ਠਾਕ ਆ? ਭਾਬੀ ਠੀਕ ਆ ਤੇਰੀ?
ਹਾਂ ਚਾਚੀ, ਸਭ ਵਧੀਆ, ਭਾਬੀ ਤੇ ਮੇਰੀ ਬੜੀ ਚੰਗੀ ਆ। ਅਜੇ ਤੇ ਮੇਰੇ ਜਾ ਕੇ ਪੈਰ ਵੀ ਨਹੀਂ ਮੈਲੇ ਹੋਏ ਵੀ ਤੇ ਅਗਲੀ ਨੇ ਤਿੰਨ ਚਾਰ ਵੈਰਾਈਟੀਆਂ ਪਕੌੜਿਆਂ ਦੇ ਕੱਢ ਲਿਆਂਦੀਆਂ ਤੇ ਹਾਂ, ਬੜਾ ਚੱਜ ਵਾ ਉਹਨੂੰ ਤੇ ਤੇ ਕਿਤੇ ਇੰਨਾ ਚਾਅ ਕੀਤਾ, ਪਤਾ ਨਹੀਂ ਮੰਮੀ ਨੇ ਤੇ ਅਜੇ ਦੱਸਿਆ ਨਹੀਂ ਸੀ, ਤੇ ਜਿੱਦਾਂ ਉਹਨੂੰ ਪਤਾ ਲੱਗ ਗਿਆ ਵੀ ਮੈਂ ਜਾਣਾ ਵਾ, ਤੇ ਕਿਤੇ ਇੰਨਾ ਚਾਅ ਕੀਤਾ ਵੀ ਮੇਰੀ ਦੀਦੀ ਆਈ ਆ।
ਅੱਛਾ। ਚੱਲ ਨੀ ਕਿਸੇ ਚੰਗੇ ਘਰ ਘਰਾਣੇ ਦੀ ਹੋਣੀ ਆ, ਫੇਰ ਹੀ ਏਦਾਂ ਕਰਦੀ ਆ।
ਹਾਂ, ਕਿਤੇ ਸਿਰ ਤੋਂ ਚੁੰਨੀ ਨਹੀਂ ਲੱਥਣ ਦਿੰਦੀ ਵੀ। ਹੁਣ ਤੈਨੂੰ ਕੀ ਦੱਸਾਂ, ਅਗਲੀ ਨੇ ਦਵਾਈ ਦੇ ਚੱਕਰ ਦੇ ਵਿੱਚ ਮੇਰੇ ਮੱਥੇ ਚਾਹ ਵੀ ਫੋਕੀ ਮਾਰੀ ਆ।
ਉਹਦੀਆਂ ਤੇ ਚੁੰਨੀ ਦੀਆਂ ਬੜੀਆਂ ਤੂੰ ਸਿਫਤਾਂ ਕਰਦੀ ਆ, ਆਪਣੀ ਤੇ ਚੁੰਨੀ ਤੇਰੇ ਗਲ 'ਚ ਹੀ ਰਹਿੰਦੀ ਹੈਗੀ। ਕੁੜੇ ਕਵਲ, ਮੇਰੀ ਗੱਲ ਸੁਣ, ਅੱਠ ਨੌ ਮਹੀਨੇ ਹੋ ਗਏ ਆ ਤੇਰੀ ਭਰਜਾਈ ਵਿਆਹੀ ਆਈ ਨੂੰ, ਤਕਰੀਬਨ ਸਾਲ ਹੀ ਹੋਣ ਵਾਲਾ ਵਾ, ਤੇ ਕੋਈ ਖੁਸ਼ਖਬਰੀ ਬਣੀ ਹਜੇ ਕਿ ਨਹੀਂ?
ਹਾਂ ਚਾਚੀ। ਹੂੰ। ਨਾ ਚਾਚੀ, ਤੂੰ ਕਿਹੋ ਜਿਹੀਆਂ ਗੱਲਾਂ ਕਰਨ ਡਈ? ਅਜੇ ਤੇ ਮੇਰੇ ਘਰ ਦੇ ਵਿੱਚ ਕੋਈ ਨਾਂ ਹੀ ਨਹੀਂ ਲੈਂਦਾ, ਅਜੇ ਤੇ ਮੇਰੀ ਮਾਂ ਵੀ ਨਹੀਂ ਨਾਂ ਲੈਂਦੀ। ਕਹਿੰਦੀ ਅਜੇ ਕੱਲ ਤੇ ਵਿਆਹ ਹੋਣ ਦੇ ਇਹਨਾਂ ਦੇ ਤੇ ਅਜੇ ਘੁੰਮਣਾ ਫਿਰਨਾ। ਤੇ ਭਰਾ ਮੇਰਾ ਅੱਗੇ ਤੈਨੂੰ ਪਤਾ ਹੀ, ਉਹ ਤੇ ਬੜਾ ਸ਼ੌਕੀਨ ਆ ਘੁੰਮਣ ਫਿਰਨ ਦਾ। ਉਹ ਤਾਂ ਅੱਗੇ ਕਹਿੰਦਾ ਵਾ ਵੀ ਅਸੀਂ ਅਜੇ ਘੁੰਮਣਾ ਫਿਰਨਾ ਸਾਲ ਦੋ ਸਾਲ, ਤੇ ਫੇਰ ਜਾ ਕੇ ਕਿਤੇ ਸੋਚਣਗੇ ਬੱਚੇ ਬੁੱਚੇ ਬਾਰੇ।
ਅੱਛਾ।
ਹਾਂ।
ਨੀ ਕੀ ਆਂਦੇ ਹੁੰਦੇ ਆ, ਜੇ ਤੇ ਰੱਬ ਪੈਂਦਿਆਂ ਹੀ ਦੇ ਦੇ ਤੇ ਦੇ ਦੇ, ਨਹੀਂ ਤੇ ਧੀ ਪੁੱਤ ਇਹਨਾਂ ਚੀਜ਼ਾਂ ਤੋਂ ਵਾਂਝਾ ਰਹਿੰਦਾ ਵਾ।
ਚਾਚੀ, ਤੂੰ ਕਿਹੜੀਆਂ ਡੂੰਘੀਆਂ ਸੋਚਾਂ 'ਚ ਪੈ ਗਈ ਆ? ਬਹਿ ਜਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਮੇਰੀ ਗੱਲ ਸੁਣ, ਨਾਲੇ ਤੂੰ ਮੈਨੂੰ ਇੰਨੇ ਚਿਰ ਦੇ ਲਾਰੇ ਲਾਉਂਦੀ ਰਹਿੰਦੀ ਹੈਗੀ ਵੀ ਮੇਰੇ ਭਰਾ ਨੇ ਮੈਨੂੰ ਸੈੱਟ ਪਾਇਆ, ਵਾਗ ਫੜਾਈ, ਤੇ ਲਿਆ ਹਾਂ ਵਿਖਾਲ, ਮੇਰੀ ਨੂੰਹ ਨੇ ਵਿਆਹ ਜਾਣਾ ਵਾਂਗਾ।
ਹਾਂ।
ਤੇ ਮੈਂ ਉਹਨੂੰ ਕਹਿਣ ਡਈ, ਮੈਂ ਕਿਹਾ ਕੋਈ ਨਹੀਂ, ਮੈਂ ਕਵਲ ਦਾ ਵੇਖ ਪਾਇਆ ਤੈਨੂੰ ਲਿਆ ਦਿੰਨੀ ਆ।
ਚਾਚੀ, ਇੰਨਾ ਚਿਰ ਹੋ ਗਿਆ ਤੈਨੂੰ ਮੈਂ ਲਾਰੇ ਲਾਉਣ ਡਈ ਸੀ। ਸੱਚੀ ਤੇ ਗੱਲ ਮੈਂ ਤੈਨੂੰ ਦ- ਅੱਜ ਦੱਸਦੀ ਆ, ਇਹ ਨਾ ਘਰ ਦੇ ਵਿੱਚ ਨਹੀਂ ਮੈਂ ਰੱਖਿਆ ਸੈੱਟ। ਮੈਂ ਜਦੋਂ ਮ, ਦੂਜਾ ਸੋਨਾ ਚ- ਆਪਣਾ ਕਰਾਇਆ ਸੀ ਨਾ ਬੈਂਕ ਦੇ ਵਿੱਚ ਜਮ੍ਹਾਂ, ਉਦੋਂ ਮੈਂ ਨਾਲ ਇਹ ਵੀ ਕਰਾ ਆਈ ਸੀ। ਤੈਨੂੰ ਤੇ ਪਤਾ ਹੀ ਅੱਜ ਕੱਲ੍ਹ ਚੋਰ ਚੁੱਕੇ ਇੱਥੇ ਦੌੜੇ ਫਿਰਦੇ ਆ, ਤੇ ਕਿਤੇ ਮੈਂ ਵੀ ਬਾਹਰ ਅੰਦਰ ਜਾਣਾ ਹੁੰਦਾ ਵਾ ਤੇ ਫਿਰ ਮੇਰਾ ਵੀ ਧਿਆਨ ਵਿੱਚ ਰਹਿੰਦਾ ਸੀ, ਤੇ ਮੈਂ ਬੈਂਕ 'ਚ ਜਮ੍ਹਾਂ ਕਰਾਤਾ ਵਾ। ਤੇ ਹਾਂ, ਮੇਰੇ ਨਾ ਅਮ, ਭਰਜਾਈ ਨੇ ਸੂਟ ਦਿੱਤਾ ਵਾ ਉਹ ਲਿਆ ਕੇ, ਤੇ ਉਹਦੇ ਪੇਕਿਆਂ ਤੋਂ ਆਪਣਾ ਆਈ ਸੀ ਤੇ ਵਿਚਾਰੀ ਨੇ ਚੁੱਕ ਕੇ ਤੇ ਮੈਨੂੰ ਦੇਤਾ, ਦੀਦੀ ਮੈਨੂੰ ਸੋਹਣਾ ਲੱਗਾ, ਤੇ ਮੈਨੂੰ ਕਹਿੰਦੀ ਲੈ ਦੀਦੀ ਤੂੰ ਲੈ ਜਾ, ਤੂੰ ਸਵਾ ਲਾ ਵੀ। ਵੇਖ ਲੈ ਐਡੀ ਚੰਗੀ ਉਹ, ਉਸੇ ਵੇਲੇ ਚੀਜ਼ ਲਿਆ ਕੇ ਤੇ ਮੈਨੂੰ ਸਗੋਂ ਦੇਤੀ, ਆਪ ਨਹੀਂ ਰੱਖਿਆ ਉਹਨੇ ਸੂਟ।
ਵਿਖਾਲ ਹਾਂ ਕਿੱਦਾਂ ਦਾ।
ਚੱਲ ਮੈਂ ਲਿਆ ਕੇ ਵਿਖਾਉਣੀ, ਬਹਿ ਜਾ, ਨਾਲੇ ਮੈਂ ਚਾਹ ਬਣਾ ਲਿਆਵਾਂ।
ਵੇਖ ਕਿੱਡੇ ਪੋਚੇ ਪਾਉਂਦੀ ਆ। ਮੈਂ ਤੇ ਬੰਦੇ ਦੀ ਤੋਰ ਵੇਖ ਕੇ ਪਛਾਣ ਲਾਂ ਕਿੱਧਰੋਂ ਆਇਆ ਤੇ ਕਿੱਧਰੋਂ ਗਿਆ। ਮੇਰੇ ਇਰਾਦਾ ਖਣੀ ਇਹਨੂੰ ਪਤਾ ਨਹੀਂ ਕਿਸੇ ਗੱਲ ਦਾ ਲੱਗਣਾ। ਮੈਨੂੰ ਤਾਂ ਲੱਗਦਾ ਦਾਲ 'ਚ ਕਾਲਾ ਵਾ, ਇਹ ਤੇ ਸਾਰਾ ਝੂਠ ਹੀ ਬੋਲਦੀ ਹੈਗੀ, ਸੱਚ ਤੇ ਨਹੀਂ ਇਹ ਹੈਗਾ, ਤੇ ਪਤਾ ਤੇ ਮੈਂ ਕਰਕੇ ਰਹੂੰਗੀ। ਅਹੇ ਜੀ ਕਿੱਟੀ ਸੈੱਟ ਬੈਂਕ 'ਚ ਜਮ੍ਹਾਂ ਕਰਾਤਾ। ਮੈਨੂੰ ਤਾਂ ਲੱਗਦਾ ਨੌਕਿਆਂ 'ਚ ਸੂਟ ਆਏ ਸੀ, ਉਹੋ ਹੀ ਦੇ ਕੇ ਤੈਨੂੰ ਤੋਰਤਾ ਇੱਧਰ ਨੂੰ।
ਵੇਖਾਂ ਕਿੱਡੀਆਂ ਸੂਹਾਂ ਲੈਣ ਆ ਗਈ ਆ। ਇਹ ਜੀ ਮੈਨੂੰ ਕਿੱਟੀ ਸੈੱਟ ਵਿਖਾ, ਤੇਰੇ ਲਈ ਮੈਂ ਰੱਖਿਆ ਨਾ ਕਿੱਟੀ ਸੈੱਟ। ਹੈਂ, ਕਿੱਡੀਆਂ ਰੋਜ਼ ਦੇ ਸੂਹਾਂ ਲੈਣ ਆ ਜਾਂਦੀ, ਕਦੀ ਜਦੋਂ ਮੈਂ ਪੇਕੇ ਆਉਣਾ ਮਗਰੇ ਤੁਰ ਪੈਂਦੀ ਆ। ਹੈਂ, ਇੱਕ ਅੰਤਰਿਆਂ ਨੇ ਕਿੱਟੀ ਸੈੱਟ ਜਿਹੜਾ ਮੈਨੂੰ ਪਾਇਆ, ਇਹਨੂੰ ਵੀ ਪਤਾ ਵਾ ਵੀ ਮੈਨੂੰ ਕੁਝ ਪਿਆ ਨਹੀਂ ਆ। ਇੱਕ ਨੌਕਾ ਦਿੱਤਾ ਅੰਤਰਿਆਂ ਨੇ, ਉਹ ਵੀ ਨਹੀਂ ਸਵਾਉਣ ਜੋਗਾ ਦਿੱਤਾ, ਉਹ ਵੀ ਮੈਂ ਆਪਣੇ ਕੋਲੋਂ ਲਿਆ ਕੇ ਤੇ ਸਾਰਿਆ ਵਾ। ਮੈਂ ਤੇ ਢੱਕਣ ਹੀ ਢੱਕਦੀ ਰਹਿ ਗਈ ਆ, ਆਣ ਕੇ ਤੇ ਬਹਿ ਗਈ ਆ ਦਰਾਂ ਦੇ ਵਿੱਚ। ਹੋਰ ਤੇ ਹੋਰ ਇਹ ਉਹਨਾਂ ਦੇ ਬੱਚਾ ਨਹੀਂ ਹੋਇਆ ਵੀ, ਕਿੱਡੀ ਇਹਨਾਂ ਨੂੰ ਇਹਨੂੰ ਭਾਜੀ ਪਾਉਣੀ ਉਹਨਾਂ ਨੇ। ਉਹ ਗੱਲ ਦਵਾਈਆਂ ਖਾ ਖਾ ਕੇ ਉਹ ਮਰ ਚੱਲੇ ਆ, ਇਹ ਕਿੱਡੀ ਸੂਹਾਂ ਲੈਣ ਆਈ ਆ। ਇਹ ਵੀ ਬੱਚਾ ਨਹੀਂ ਹੋਇਆ ਵੀ। ਇੱਕ ਤੇ ਕਹਿੰਦੇ ਹੁੰਦੇ ਨਾ ਚੰਦਰਾ ਗਵਾਂਢ ਨਾ ਹੋਵੇ ਵੀ, ਤੇ ਜੇ ਹੋਵੇ ਹੋਵੇ ਤੇ ਚੱਜ ਦਾ ਹੋਵੇ ਵੀ। ਇਹ ਮੇਰੇ ਜੜ੍ਹਾਂ 'ਚ ਬੈਠੀ ਆਣ ਕੇ, ਅੱਗੇ ਇੱਕ ਉੱਥੋਂ ਖੱਪਦੀ ਆਈ ਆ, ਉੱਤੋਂ ਆਣ ਕੇ ਇਹ ਡੈ ਪਈ ਆ ਹੋਰ ਖਪਾਉਣ। ਹੁਣ ਤਾਂ ਚਾਹ ਮੱਥੇ ਮਾਰਾਂ ਤੇ ਜਾਵੇਗਾ ਕਿਤੇ, ਮੈਨੂੰ ਵੀ ਖਲਾਸੀ ਮਿਲੇ ਇਹਦੇ ਕੋਲੋਂ। ਇਹਨੂੰ ਮੈਂ ਚਾਹ ਦੇਵਾਂ ਛੇਤੀ ਤੇ ਛੇਤੀ ਜਾਵੇ ਕਿਤੇ। ਹਾਂ, ਮੇਰਾ ਵੀ ਛੁਟਕਾਰਾ ਹੋਵੇ ਵੀ। ਮੈਂ ਤਾਂ ਆਖਿਆ ਘਰ ਜਾ ਕੇ ਰੈਸਟ ਕਰੂੰਗੀ, ਸਵਾਹ ਰੈਸਟ ਹੋਣੀ ਆ। ਆ ਵੀ ਲੈ ਜਾਂਦੀ, ਕਹਿਣਾ ਫੋਕੀ ਚਾਹ ਮੇਰੇ ਮੱਥੇ ਮਾਰੀ ਇਹਨੇ ਨਹੀਂ ਤੇ।
ਲੈ ਕਮਲ, ਚਾਹ ਦੀ ਤੂੰ ਐਵੇਂ ਖੇਚਲ ਹੀ ਕੀਤੀ।
ਲੈ ਚਾਚੀ, ਹੁਣ ਬਣ ਗਈ ਆ, ਪੀ ਲੈ, ਲੈ ਫੜ ਚੁੱਪ ਕਰਕੇ ਹੁਣ।
ਬਹਿ ਜਾ ਕਮਲ, ਨਾਲੇ ਚਾਹ ਪੀ ਲਾ, ਨਾਲੇ ਦੁੱਖ ਸੁੱਖ ਕਰ ਲਾਂਗੇ।
ਚਾਚੀ, ਸਾਰਾ ਤੇ ਦੁੱਖ ਫੋਲ ਲਿਆ ਵਾ, ਹੁਣ ਪਿੱਛੇ ਵੀ ਕੁਝ ਰਹਿ ਗਿਆ ਵਾ ਤੇ ਬਹਿ ਜਾ ਤੂੰ, ਮੈਂ ਸੂਟ ਫੜ ਲਿਆ ਵਾ, ਤੈਨੂੰ ਵਿਖਾਲਦਾ, ਤੈਨੂੰ ਹੋਣਾ ਵੀ ਮੈਂ ਸੂਟ ਨਹੀਂ ਲਿਆਂਦਾ ਵੀ।
ਹੂੰ, ਕੀ ਪਤਾ ਉਹਨਾਂ ਦਿੱਤਾ ਕਿ ਜਾਂ ਆਪਣੇ ਕੋਲੋਂ ਹੀ ਲੈ ਆਈ ਆ।
ਹਾਏ ਹਾਏ, ਆਹ ਅੱਗ ਲੱਗਣੀ ਪਰਚੀ ਵਿੱਚੇ ਚੱਲ ਚੱਲੀ ਸੀ ਤੇ ਇਹਨੇ ਕਹਿਣਾ ਸੀ ਸੂਟ ਖਰੀਦ ਕੇ ਲਿਆਂਦਾ ਵਾ। ਮੈਂ ਤਾਂ ਪਤਾ ਢੱਕਣ ਹੀ ਢੱਕਦੀ ਰਹੀ। ਇੱਥੇ ਰੱਖ ਜਾਂਦੀ ਲੁਕਾ ਕੇ। ਆਵੇ ਚਾਚੀ, ਮੇਰੇ ਭਰਜਾਈ ਸੂਟ ਲੈ ਕੇ ਆਈ ਸੀ ਜਿਹੜਾ।
ਲੈ ਨੀ, ਸੂਟ ਤੇ ਕਮਲ ਬੜਾ ਸੋਹਣਾ ਵਾਗਾ ਤੇ ਉੱਤੋਂ ਭਾਰਾ ਵੀ ਬੜਾ ਵਾਗਾ।
ਚਾਚੀ, ਅਗਲੀ ਦੀ ਮਾਂ ਨੇ ਦਿੱਤਾ ਸੀ ਉਹਦੇ ਵਾਸਤੇ, ਤੇ ਮੈਂ ਤਾਂ ਉੱਦਾਂ ਕਹਿ ਬੈਠੀ ਵੀ ਬੜਾ ਹੀ ਸੋਹਣਾ ਵਾ, ਤੇ ਅਗਲੀ ਨੇ ਮਿੰਟ ਨਹੀਂ ਲਾਇਆ, ਉਸੇ ਵੇਲੇ ਮੈਨੂੰ ਲਿਫਾਫੇ 'ਚ ਪਾ ਕੇ ਦੇਤਾ ਵੀ ਦੀਦੀ ਲੈ ਲੈ ਜਾ ਤੂੰ ਸਵਾ ਲਾ, ਤੈਨੂੰ ਸੋਹਣਾ ਲੱਗਣਾ ਵਾ।
ਦੋ ਤਿੰਨ ਹਜ਼ਾਰ ਦਾ ਤੇ ਹੋਣਾ ਹੀ ਆ ਚਾਚੀ।
ਨਹੀਂ ਹੁਣ ਆਵਾਂਗਾ, ਸਵਾ ਕੇ ਤੇ ਪਾ।
ਆਹੋ, ਨਹੀਂ ਹੁਣ ਅਗਲੀ ਨੇ ਇੰਨੇ ਚਾਅ ਨਾਲ ਦਿੱਤਾ, ਹੁਣ ਤੇ ਮੈਂ ਸਮਾ ਕੇ ਪਾ ਕੇ ਪੇਕਿਆਂ ਤੋਂ ਹੋ ਕੇ ਆਉਂਗੀ ਇੱਕ ਵਾਰੀ ਫੇਰ ਫੇਰਾ ਪਾ ਪਾ ਕੇ ਆਉਂਗੀ ਉੱਥੋਂ। ਚੱਲ ਚਾਚੀ, ਪੀ ਲੈ ਚਾਹ, ਠੰਡੀ ਹੋ ਜਾਣੀ ਆ ਫੇਰ। ਚਾਚਾ ਠੀਕ ਠਾਕ ਹੀ?
ਹਾਂ, ਠੀਕ ਠਾਕ ਆ।
ਘਰੇ ਹੀ ਕਿ ਗਿਆ ਕੰਮ ਤੇ?
ਨਹੀਂ, ਘਰੇ ਹੀ ਆ।
ਅੱਛਾ ਅੱਛਾ, ਠੀਕ ਆ।
ਚੱਲ ਚੰਗਾ ਪੁੱਤ, ਮੈਂ ਚੱਲਦੀ ਆ ਹੁਣ, ਬੜਾ ਟਾਈਮ ਹੋ ਗਿਆ ਆਈ ਨੂੰ।
ਚੰਗਾ ਚਾਚੀ। ਸ਼ੁਕਰ ਹੀ ਹੋਇਆ ਇਹ ਵੀ ਗਈ, ਅੰਦਰ ਸਿਰ ਖਾ ਲਿਆ। ਘਰੋਂ ਪਤਾ ਨਹੀਂ ਜੋੜ ਜੋੜ ਕੇ ਲਿਆਈ ਸੀ ਗੱਲਾਂ ਵੀ ਮੈਂ ਆਹ ਵੀ ਕਰਨੀ ਤੇ ਆਹ ਵੀ ਕਰਨੀ ਆ। ਸ਼ੁਕਰ ਆ ਕਿਤੇ ਮਹਾਂ ਰੈਸਟ ਮਿਲਣੀ ਹੁਣ।
ਸੋਨਿਆ, ਮੈਂ ਉੱਪਰ ਚੱਲਿਆ ਵਾਂ ਤੇ ਕੌਫੀ ਲੈ ਕੇ ਉੱਪਰ ਹੀ ਆ ਜਾਓ, ਠੀਕ ਆ?
ਹਾਂਜੀ। ਠੀਕ ਆ।
ਹਾਂ,
ਆਹ ਲਓ ਕੌਫੀ।
ਬਹਿ ਜਾਓ। ਸੋਨਾ, ਨਾਲੇ ਮੇਰੀ ਗੱਲ ਧਿਆਨ ਨਾਲ ਸੁਣੋ। ਹੁਣ ਦਵਾਈ ਲਗਾਤਾਰ ਖਾਣੀ ਆ, ਕੋਈ ਨਾਗਾ ਨਾ ਪਾਈ, ਠੀਕ ਆ?
ਠੀਕ ਹੈ।
ਕਿਉਂਕਿ ਨਾਗਾ ਪੈ ਜਾਂਦਾ, ਫੇਰ ਡਾਕਟਰ ਸ਼ੁਰੂ ਤੋਂ ਸ਼ੁਰੂ ਕਰਦਾ ਦਵਾਈ, ਤੇ ਤੈਨੂੰ ਪਤਾ ਵੀ ਕੋਰਸ ਜਿਹੜਾ ਨਵੇਂ ਸਿਰੋਂ ਸ਼ੁਰੂ ਹੋ ਜਾਂਦਾ ਇੱਕ ਹਿਸਾਬ ਦਾ, ਤੇ ਫਿਰ ਮੈਨੂੰ ਨਾ ਬੌਸ ਘੜੀ ਘੜੀ ਛੁੱਟੀ ਨਹੀਂ ਦਿੰਦਾ।
ਠੀਕ ਹੈ। ਹਾਂਜੀ। ਹਾਂਜੀ।
ਮੇਰੀ ਮਜਬੂਰੀ ਸਮਝੀ, ਠੀਕ ਆ? ਤੇ ਇਹ ਕਰਕੇ ਹੁਣ ਨਾਗਾ ਨਾ ਪਾਈ, ਜੇ ਕੋਈ ਹੈ ਤਾਂ ਪਹਿਲਾਂ ਦੱਸ ਦੀ ਇੱਕ ਦੋ ਦਿਨ ਦਵਾਈ ਮੁੱਕਣ ਤੋਂ, ਤੇ ਕੋਰਸ ਪੂਰਾ ਕਰਨਾ ਆਪਾਂ। ਤੇ ਯਾਰ ਮੇਰੇ ਕੋਲ ਘੜੀ ਘੜੀ ਨੂੰ ਜਾਇਆ ਜਾਂਦਾ, ਸਿੱਧੀ ਗੱਲ ਮੈਂ ਤੈਨੂੰ ਦੱਸਾਂ, ਠੀਕ ਆ?
ਠੀਕ।
ਤੇ ਇਹਨਾਂ ਗੱਲਾਂ ਦਾ ਧਿਆਨ ਰੱਖੀ।
ਠੀਕ। ਠੀਕ ਆ।